ਧੰਨ ਧੰਨ ਸ੍ਰੀ Guru Tegh Bahadur ਸਾਹਿਬ ਜੀ ਜਦੋਂ ਅਨੰਦਪੁਰ ਸਾਹਿਬ ਨਗਰ ਨੂੰ ਵਸਾ ਰਹੇ ਸੀ, ਤਾਂ ਇੱਕ ਦਿਨ ਦੀ ਗੱਲ ਹੈ ਕਿ Guru Ji ਰਾਤ ਨੂੰ ਭੋਜਨ ਛਕਣ ਤੋਂ ਬਾਅਦ ਸੌਣ ਲਈ ਆ ਕੇ ਪਲੰਗ ਉੱਤੇ ਲੇਟ ਗਏ। ਉਸ ਵੇਲੇ ਇੱਕ ਬਹੁਤ ਹੀ ਵੱਡਾ ਕਾਲੇ ਰੰਗ ਦਾ ਦਾਨਵ ਉੱਥੇ ਆ ਗਿਆ। ਉਸ ਦੇ ਆਉਣ ਨਾਲ ਬਹੁਤ ਹੀ ਦੁਰਗੰਧ ਭਰੀ ਹਵਾ ਵਗਣ ਲੱਗੀ। ਜਦੋਂ ਉਸ ਦਾਨਵ ਦੀ ਦੁਰਗੰਧ Guru Ji ਨੂੰ ਆਈ, ਤਾਂ Guru Ji ਨੇ ਤੁਰੰਤ ਹੀ ਮੁਖ ਉੱਤੇ ਕੱਪੜਾ ਲੈ ਲਿਆ ਅਤੇ ਨਾਲ ਹੀ Guru Ji ਦੀ ਜਾਗ ਖੁੱਲ੍ਹ ਗਈ। ਜਿਹੜੇ ਪਾਸੇ ਵੱਡਾ ਦਰਵਾਜ਼ਾ ਸੀ, Guru Ji ਨੇ ਉਸ ਪਾਸੇ ਵੇਖਿਆ ਤਾਂ ਇੱਕ ਬਹੁਤ ਹੀ ਵੱਡਾ ਦਾਨਵ ਖੜ੍ਹਾ ਸੀ। ਉਹ ਆਪਣੀ ਮਹਾ ਭਿਆਨਕ ਸ਼ਕਲ ਵਿਖਾ ਰਿਹਾ ਸੀ, ਜਿਸ ਦੇ ਸਿਰ ਉੱਤੇ ਬਹੁਤ ਵੱਡੇ ਸਿੰਗ ਖੜ੍ਹੇ ਸਨ। ਸਿਰ ਉੱਤੇ ਬੜੇ ਭਿਆਨਕ ਲਾਲ ਸੂਹੇ ਵਾਲ ਰੱਖੇ ਹੋਏ ਸਨ। ਉਹ ਆਪਣੀ ਵੱਡੀ ਜੀਭ ਨਾਲ ਆਪਣੇ ਬੁੱਲ੍ਹਾਂ ਨੂੰ ਚੱਟ ਰਿਹਾ ਸੀ। ਉਸ ਦੀਆਂ ਬਹੁਤ ਭਿਆਨਕ ਲਹੂ ਭਰੀਆਂ ਵੱਡੀਆਂ ਅੱਖਾਂ ਸਨ। ਦਾੜ੍ਹੀ ਦੇ ਵਾਲ ਵੀ ਬਹੁਤ ਲਾਲ ਸਨ। ਉਸ ਨੇ ਹੱਥਾਂ ਅਤੇ ਗਲ ਵਿੱਚ ਬਹੁਤ ਵੱਡੇ ਵੱਡੇ ਹੱਡ ਪਾਏ ਹੋਏ ਸਨ। ਉਸ ਦੇ ਸਾਰੇ ਸਰੀਰ ਦਾ ਰੰਗ ਕਾਲਾ ਸੀ, ਪੇਟ ਫੁੱਲਿਆ ਹੋਇਆ ਸੀ ਅਤੇ ਨਾੜਾਂ ਦਿਸਦੀਆਂ ਸਨ। ਉਹ ਦਾਨਵ ਹੱਥਾਂ ਨਾਲ ਮਨੁੱਖਾਂ ਦੇ ਸਿਰ ਵਜਾ ਰਿਹਾ ਸੀ। ਉਹ ਦਾਨਵ ਆਪਣੀ ਭਿਆਨਕ ਸ਼ਕਲ ਨਾਲ Guru Tegh Bahadur ਸਾਹਿਬ ਜੀ ਨੂੰ ਡਰਾਉਣ ਲੱਗਾ। ਉਹ ਕਹਿਣ ਲੱਗਾ, ਹੁਣ ਮੈਂ ਤੁਹਾਨੂੰ ਖਾ ਜਾਵਾਂਗਾ। ਤੁਸੀਂ ਸਾਡੇ ਰਹਿਣ ਵਾਲੀ ਜਗ੍ਹਾ ਵਿੱਚ ਆਪਣਾ ਨਗਰ ਵਸਾਇਆ ਹੈ। ਤੁਸੀਂ ਹਿਰਦੇ ਵਿੱਚ ਜ਼ਰਾ ਜਿੰਨਾ ਵੀ ਡਰ ਨਹੀਂ ਰੱਖਿਆ। ਇਹ ਸੁਣ ਕੇ Guru Ji ਉੱਠ ਖੜ੍ਹੇ ਹੋਏ ਅਤੇ ਇੱਕ ਤੀਰ ਕਮਾਨ ਫੜ ਕੇ ਨੇੜੇ ਕਰ ਲਿਆ। Guru Ji ਨੇ ਬਹੁਤ ਹੀ ਤਿੱਖਾ ਅਤੇ ਭਿਆਨਕ ਤੀਰ ਕਮਾਨ ਉੱਤੇ ਜੋੜ ਕੇ ਬਾਹਾਂ ਦਾ ਬਲ ਲਾ ਕੇ ਖਿੱਚਿਆ। ਉਸ ਦਾਨਵ ਨੇ ਜਾਣਿਆ ਕਿ ਇਹ ਮਹਾਨ ਸ਼ਕਤੀ ਵਾਲੇ ਹਨ। ਇਹ ਮੈਨੂੰ ਵੇਖ ਕੇ ਵੀ ਨਹੀਂ ਡਰੇ, ਬਲਕਿ ਧੀਰਜ ਨਾਲ ਡਟੇ ਖੜ੍ਹੇ ਹਨ। ਉਹ ਡਰ ਗਿਆ ਕਿ ਕਿਤੇ ਇਹ ਤੀਰ ਛੱਡ ਕੇ ਮੇਰਾ ਹਿਰਦਾ ਨਾ ਚੀਰ ਦੇਣ। Guru Ji ਬੋਲੇ, ਇੱਥੇ ਹੀ ਖੜ੍ਹਾ ਰਹਿ, ਹੁਣ ਤੈਨੂੰ ਜਾਣ ਨਹੀਂ ਦੇਵਾਂਗੇ। ਇੱਕ ਤੀਰ ਨਾਲ ਹੀ ਤੇਰਾ ਨਾਸ਼ ਕਰ ਦੇਵਾਂਗੇ। ਹੋਰ ਲੋਕਾਂ ਨੂੰ ਡਰਾਉਣਾ ਗਿੱਝਿਆ ਹੈ। ਇੱਕ ਛਿਨ ਵਿੱਚ ਤੇਰਾ ਸਰੀਰ ਨਾਸ਼ ਕਰ ਦੇਵਾਂਗੇ। ਨਹੀਂ ਤਾਂ ਸਾਨੂੰ ਆਪਣਾ ਬਿਰਤਾਂਤ ਸੁਣਾ, ਆਪਣਾ ਨਾਮ ਤੇ ਥਾਂ ਦੱਸ। ਦਾਨਵ Guru Ji ਦੇ ਤੇਜ ਪ੍ਰਤਾਪ ਨੂੰ ਵੇਖ ਕੇ ਡਰ ਗਿਆ ਅਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ, Guru Ji, ਮੇਰਾ ਨਾਮ ਮਾਖੂ ਹੈ। ਮੈਂ ਇਸ ਪੀਪਲ ਉੱਤੇ 700 ਸਾਲ ਤੋਂ ਰਹਿ ਰਿਹਾ ਹਾਂ। ਮੇਰਾ ਇੱਥੇ ਪਰਿਵਾਰ ਸਮੇਤ ਵਾਸਾ ਹੈ, ਪਰ ਆਪ ਜੀ ਨੇ ਸਾਡਾ ਘਰ ਖੋਹ ਕੇ ਆਪਣਾ ਵਾਸਾ ਇੱਥੇ ਕਰ ਲਿਆ ਹੈ। ਹੁਣ ਤੁਸੀਂ ਇੱਥੇ ਵੱਡਾ ਨਗਰ ਵਸਾਉਣਾ ਚਾਹੁੰਦੇ ਹੋ। ਤੁਹਾਡੇ ਸਿੱਖ ਉੱਚੀ ਆਵਾਜ਼ ਵਿੱਚ ਕੀਰਤਨ ਕਰਦੇ ਹਨ। ਇਸ ਕਰਕੇ ਅਸੀਂ ਤੁਹਾਡੇ ਨੇੜੇ ਰਹਿ ਨਹੀਂ ਸਕਦੇ। ਜਿੱਥੇ ਤੱਕ ਤੁਹਾਡੇ ਸਿੱਖ ਸ਼ਬਦ ਪੜ੍ਹਦੇ ਹਨ, ਉਸ ਦਿਸ਼ਾ ਵਿੱਚ ਅਸੀਂ ਡਰ ਦੇ ਮਾਰੇ ਵੜਦੇ ਨਹੀਂ। ਇਸ ਕਰਕੇ ਅਸੀਂ ਭੁੱਖੇ ਮਰ ਰਹੇ ਹਾਂ। ਤੁਸੀਂ ਹੋਰ ਕਿਸੇ ਥਾਂ ਤੇ ਜਾ ਕੇ ਆਪਣਾ ਨਗਰ ਵਸਾਓ। ਮੈਨੂੰ ਇੱਥੇ ਰਹਿੰਦਿਆਂ ਨੂੰ 700 ਸਾਲ ਹੋ ਗਏ ਹਨ। ਇਹ ਸਾਰੀ ਕਹਿਲੂਰ ਪਹਾੜੀ ਦੀ ਘਾਟੀ ਸਾਡੀ ਰਹਾਇਸ਼ ਹੈ। ਹੁਣ ਜਦੋਂ ਤੋਂ ਆਪ ਜੀ ਆਏ ਹੋ, ਅਸੀਂ ਦੁਖੀ ਹੋ ਗਏ ਹਾਂ। Guru Ji ਨੇ ਸਖਤ ਬਚਨ ਬੋਲੇ, ਹੁਣੇ ਹੀ ਇੱਥੋਂ ਚਲਾ ਜਾ। ਇਹ ਸਥਾਨ ਸਦਾ ਲਈ ਗੁਰੂ ਦੀ ਕੁਲ ਦਾ ਹੋਵੇਗਾ। ਇੱਥੇ ਜੰਗਾਂ ਹੋਣਗੀਆਂ, ਫੌਜਾਂ ਭਿੜਨਗੀਆਂ, ਤੇਰੇ ਵਰਗੇ ਇੱਥੇ ਨਹੀਂ ਰਹਿ ਸਕਦੇ। ਹੋਰ ਕਿਸੇ ਥਾਂ ਜਾ ਕੇ ਵਸ ਜਾ। ਮਾਖੋ ਦਾਨਵ ਨੇ ਬੇਨਤੀ ਕੀਤੀ, Guru Ji, ਕੁਝ ਰਹਿਮ ਕਰੋ। ਮੇਰੀ ਇੱਛਾ ਹੈ ਕਿ ਮੈਂ ਵੀ ਜਗਤ ਵਿੱਚ ਜਾਣਿਆ ਜਾਵਾਂ, ਲੋਕ ਮੇਰਾ ਨਾਮ ਲੈਂਦੇ ਰਹਿਣ।
Guru Ji ਨੇ ਕਿਹਾ, ਰਾਜਿਆਂ ਸਮੇਤ ਜਿਹੜੇ ਵੀ ਇੱਥੇ ਪਹਾੜੀ ਲੋਕ ਤੇ ਹਿੰਦੂ ਰਹਿੰਦੇ ਹਨ, ਜੋ ਸਾਡੇ ਸਿੱਖ ਨਹੀਂ ਹਨ, ਉਹ ਇਸ ਥਾਂ ਨੂੰ ਤੇਰੇ ਨਾਮ ਤੇ ਹੀ ਕਹਿਣਗੇ। ਮਾਖੋਵਾਲ ਅਨੰਦਪੁਰ ਜਾਣਿਆ ਜਾਵੇਗਾ। ਤੇਰਾ ਨਾਮ ਜਗਤ ਵਿੱਚ ਪ੍ਰਸਿੱਧ ਹੋਵੇਗਾ। ਇਹ ਸੁਣ ਕੇ ਮਾਖੋ ਦੈਂਤ ਪ੍ਰਸੰਨ ਹੋ ਗਿਆ। ਫਿਰ ਉਸਨੇ Guru Ji ਨੂੰ ਪੁੱਛਿਆ, Guru Ji, ਹੁਣ ਮੈਂ ਕਿੱਥੇ ਜਾ ਕੇ ਵਸਾਂ? Guru Ji ਨੇ ਕਿਹਾ, ਜੇ ਤੂੰ ਲੰਬੇ ਸਮੇਂ ਤੱਕ ਵਸਣਾ ਚਾਹੁੰਦਾ ਹੈ ਤਾਂ ਸਰਹਿੰਦ ਜਾ ਕੇ ਵਸ ਜਾ। ਉੱਥੇ ਬਹੁਤ ਸਾਰੇ ਪਿੰਡ ਹਨ, ਉੱਥੋਂ ਖਾਣ ਪੀਣ ਦਾ ਗੁਜ਼ਾਰਾ ਕਰ ਲੈ। ਉਹ ਤੇਰੇ ਲਈ ਚੰਗਾ ਇਲਾਕਾ ਹੈ। ਦਾਨਵ ਨੇ Guru Ji ਦੀ ਆਗਿਆ ਸਿਰ ਮੱਥੇ ਮੰਨ ਲਈ। ਉਹ ਆਪਣੇ ਪਰਿਵਾਰ ਨਾਲ ਸਰਹਿੰਦ ਚਲਾ ਗਿਆ। ਉੱਥੇ ਵੱਡੇ ਦਰਖਤਾਂ ਨਾਲ ਪ੍ਰੇਮ ਕਰਨ ਲੱਗਾ ਅਤੇ ਲੋਕਾਂ ਦੇ ਘਰਾਂ ਤੇ ਖੇਤਾਂ ਵਿੱਚੋਂ ਅਨਾਜ ਚੁਰ ਲੈਂਦਾ ਸੀ। ਪਰ ਜਿਹੜੇ ਲੋਕ ਪ੍ਰਭੂ ਦੇ ਨਾਮ ਸਿਮਰਨ ਨਾਲ ਜੁੜੇ ਹੋਏ ਸਨ, ਉਹਨਾਂ ਦੇ ਘਰਾਂ ਵਿੱਚ ਨਹੀਂ ਜਾਂਦਾ ਸੀ। ਇਸ ਤਰ੍ਹਾਂ Guru Ji ਨੇ ਮਾਖੋ ਦੈਂਤ ਨੂੰ ਉੱਥੋਂ ਕੱਢ ਦਿੱਤਾ। ਫਿਰ Guru Ji ਸੁੱਖ ਨਾਲ ਨੀਂਦ ਸੌਂ ਗਏ। ਸੁਬਹ ਹੋਈ, Guru Ji ਨੇ ਇਸ਼ਨਾਨ ਕਰਕੇ ਬੈਠ ਗਏ ਅਤੇ ਨਗਰ ਵਸਾਉਣ ਦਾ ਕੰਮ ਮੁੜ ਸ਼ੁਰੂ ਕਰ ਦਿੱਤਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ Comment ਬਾਕਸ ਵਿੱਚ Waheguru ਜੀ ਜ਼ਰੂਰ ਲਿਖੋ।